ਤੇ ਲਓ ਜੀ, ਆਪਾਂ ਬਣਾਉਣ ਜਾ ਰਹੇ ਹੈਗੇ ਹਾਂ ਅੱਜ ਇੱਕ ਸਪੈਸ਼ਲ ਜਿਹੀ ਡਿਸ਼। ਆਪਾਂ ਬਣਾਉਣ ਜਾ ਰਹੇ ਹਾਂ ਕੱਦੂ ਤੇ ਪਨੀਰ ਦੀ ਸਬਜ਼ੀ। ਇਹਦੇ ਲਈ ਕੱਦੂ ਮੈਂ ਕ੍ਰਸ਼ ਕਰ ਲਿਆ, ਇੱਕ ਛੋਟਾ ਕੱਦੂ ਉਹ ਮੈਂ ਕੱਦੂਕਸ ਕਰ ਲਿਆ ਹੈਗਾ। ਤੇ ਇਹ ਆਪਾਂ ਪਨੀਰ, ਇਹ ਵੀ ਆਪਾਂ ਘਰੇ ਬਣਾਇਆ ਸੀ ਹਨਾ। ਤੇ ਆਪਾਂ ਤੜਕੇ ਲਈ ਕੱਟ ਦਿੱਤਾ ਹੈਗਾ ਦੋ ਪਿਆਜ਼, ਮੋਟੇ ਕੱਟੇ ਹੈਗੇ ਰਫਲੀ, ਤੇ ਮੋਟਾ ਹੀ ਆਪਾਂ ਟਮਾਟਰ ਕੱਟਿਆ ਹੈਗਾ। ਇੱਧਰ ਲਸਣ ਅਦਰਕ ਹੈ ਤੇ ਇਹਦੇ ਵਿੱਚ ਆਪਾਂ ਹਰੀ ਮਿਰਚ ਵੀ ਐਡ ਕੀਤੀ ਹੈਗੀ ਆ। ਇੱਧਰ ਆਪਾਂ ਪੈਨ ਦੇ ਵਿੱਚ ਥੋੜਾ ਜਿਹਾ ਤੇਲ ਰੱਖ ਲਿਆ ਹੈਗਾ, ਹੁਣ ਤੇਲ ਗਰਮ ਹੋ ਜਾਊਗਾ, ਇਸ ਤੋਂ ਬਾਅਦ ਆਪਾਂ ਤੜਕਾ ਲਾਉਣਾ ਜਿਹੜਾ ਸਟਾਰਟ ਕਰਾਂਗੇ। ਤੇਲ ਆਪਣਾ ਪੂਰੀ ਤਰ੍ਹਾਂ ਗਰਮ ਹੋ ਚੁੱਕਿਆ। ਇੱਕ ਸਟੀਲ ਦਾ ਪੈਨ ਆ ਨਾ, ਬਹੁਤ ਮੱਚਦਾ, ਇਹ ਜਲ ਜਾਂਦਾ ਹੈ ਇਹ। ਇਹਦੇ ਵਿੱਚ ਆਪਾਂ ਹੌਲੀ ਹੌਲੀ ਸਾਰਾ ਤੜਕਾ ਐਡ ਕਰਾਂਗੇ। ਪਹਿਲਾਂ ਆਪਾਂ ਪਾਵਾਂਗੇ ਇਹਦੇ ਵਿੱਚ ਲਸਣ, ਫਿਰ ਆਪਾਂ ਪਾਵਾਂਗੇ ਪਿਆਜ਼ ਤੇ ਫਿਰ ਆਪਾਂ ਪਾਵਾਂਗੇ ਟਮਾਟਰ। ਲਸਣ, ਪਿਆਜ਼, ਅਦਰਕ ਆਪਾਂ ਪਾਤਾ ਹੈਗਾ। ਟਮਾਟਰ ਆਪਾਂ ਬਾਅਦ ਚੋਂ ਪਾਵਾਂਗੇ ਜਦੋਂ ਕਲਰ ਚੇਂਜ ਹੋ ਗਿਆ ਹੈ ਨਾ, ਥੋੜਾ ਜਿਹਾ ਬਰਾਊਨਿਸ਼ ਹੋ ਗਿਆ ਨਾ ਇਹ, ਉਦੋਂ ਆਪਾਂ ਟਮਾਟਰ ਐਡ ਕਰਾਂਗੇ। ਲਓ ਜੀ, ਇਹਦਾ ਕਲਰ ਦਾ ਪੈ ਗਿਆ ਫਰਕ, ਦੇਖੋ ਬਰਾਊਨ ਹੋ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਕਰ ਦਾਂਗੇ ਟਮਾਟਰ ਤੇ ਹਰੀ ਮਿਰਚ ਵੀ ਐਡ ਕਰ ਦਾਂਗੇ। ਪੂਰੀ ਤਰ੍ਹਾਂ ਹੁਣ ਆਪਾਂ ਇਹਨੂੰ ਪਕਾਵਾਂਗੇ, ਪਕਾ ਕੇ ਫੇਰ ਮਸਾਲੇ ਐਡ ਕਰਾਂਗੇ ਇਹਦੇ ਵਿੱਚ ਆਪਾਂ, ਹਨਾ। ਲਓ ਜੀ, ਆਪਣਾ ਜਿਹੜਾ ਤੜਕਾ ਰੈਡੀ ਹੋ ਗਿਆ, ਗਲ ਚੁੱਕਿਆ ਪੂਰੀ ਤਰ੍ਹਾਂ ਟਮਾਟਰ ਵੀ ਔਰ ਪਿਆਜ਼ ਵੀ, ਹਨਾ। ਤੇ ਹੁਣ ਆਪਾਂ ਹੌਲੀ ਹੌਲੀ ਇਹਦੇ ਵਿੱਚ ਮਸਾਲੇ ਜਿਹੜੇ ਐਡ ਕਰ ਦਾਂਗੇ। ਇਹ ਸਾਰੇ ਆਪਦੇ ਸਵਾਦ ਦੇ ਅਨੁਸਾਰ ਦੇਖੋ ਵੀ ਕਿੰਨਾ ਕੁ ਤੁਸੀਂ ਨਮਕ ਲੈਣੇ ਆ। ਵੈਸੇ ਵੀ ਆਪਣੀ ਸਬਜ਼ੀ ਜਿਹੜੀ ਦੋ ਪਰਸਨ ਖਾ ਸਕਦੇ ਹੈਗੇ ਆ, ਜੇ ਆਪਾਂ ਘੱਟ ਹੀ ਸਬਜ਼ੀ ਬਣਾਈ ਹੈਗੀ ਆ, ਉਹਦੇ ਲਈ ਓਨਾ ਹੀ ਆਪਾਂ ਮਸਾਲੇ ਪਾਵਾਂਗੇ ਉਸ ਹਿਸਾਬ ਨਾਲ ਹੀ, ਹਨਾ। ਗਰਮ ਮਸਾਲਾ ਜੇ ਤੁਸੀਂ ਯੂਜ਼ ਕਰਨਾ ਚਾਹੁੰਦੇ ਆ ਤਾਂ ਕਰ ਸਕਦੇ ਆ, ਪਰ ਮੈਂ ਉਹ ਯੂਜ਼ ਨਹੀਂ ਕਰਦੀ। ਮੈਂ ਹਲਦੀ ਵੀ ਬਹੁਤ ਘੱਟ ਯੂਜ਼ ਕਰਦੀ ਹਾਂ, ਕਿਉਂਕਿ ਇਹ ਸਬਜ਼ੀ ਬਣਾ ਰਹੀ ਹਾਂ ਮੈਂ ਆਪਣੇ ਹਸਬੈਂਡ ਲਈ, ਤੇ ਉਹਨਾਂ ਨੂੰ ਜ਼ਿਆਦਾ ਹਲਦੀ, ਮਤਲਬ ਜ਼ਿਆਦਾ ਰੈੱਡ ਰੈੱਡ ਹੁੰਦੀ ਹੈ ਨਾ, ਬਲੈਕ ਵੀ ਰੈੱਡ ਬਣ ਜਾਂਦੀ ਹੈ ਜੀ, ਉਹ ਉਹਨਾਂ ਨੂੰ ਬਿਲਕੁਲ ਵੀ ਪਸੰਦ ਨਹੀਂ ਹੈਗੀ, ਹਨਾ। ਇਸ ਲਈ ਹੁਣ ਆਪਾਂ ਦੇਖੋ ਸਾਰੇ ਮਸਾਲੇ ਐਡ ਕਰਤੇ, ਇਹਨੂੰ ਹਿਲਾਵਾਂਗੇ 2 ਮਿੰਟ, ਜਦੋਂ ਤੱਕ ਇਹ ਮਸਾਲੇ ਦਾ ਰੰਗ ਇਹਦਾ ਪੂਰਾ ਚੜ੍ਹ ਜਾਊਗਾ ਹਨਾ ਤੜਕੇ ਨੂੰ, ਤੇ ਆਪਾਂ ਇਹਨੂੰ ਕਰ ਦਿਆਂਗੇ ਬੰਦ। ਮਤਲਬ ਆਪਾਂ ਬੰਦ ਨਹੀਂ, ਪਾਣੀ ਪਾ ਦਾਂਗੇ ਇਹਦੇ ਵਿੱਚ, ਹਿਲਾਉਣਾ ਬੰਦ ਕਰ ਦਾਂਗੇ, ਮੇਰਾ ਕਹਿਣ ਦਾ ਮਤਲਬ। ਦੇਖੋ ਕਲਰ ਦਾ ਫਰਕ ਪੈ ਗਿਆ ਨਾ। ਲਓ ਜੀ, ਹੁਣ ਹੌਲੀ ਹੌਲੀ ਥੋੜਾ ਥੋੜਾ ਆਪਾਂ ਇਹ 'ਚ ਪਾਣੀ ਪਾਵਾਂਗੇ। ਇਹਨੂੰ ਇਸ ਤਰ੍ਹਾਂ 2 ਮਿੰਟ ਲਈ ਛੱਡਦੇ ਆ। ਜਦੋਂ ਇਹ ਪੂਰਾ ਪੱਕ ਗਿਆ, ਇਹਨੇ ਆਪਣੇ ਆਪ ਤੇਲ ਛੱਡ ਜਾਣਾ। ਤੇਲ ਜਾਂ ਘਿਓ ਜੋ ਵੀ ਤੁਸੀਂ ਯੂਜ਼ ਕਰਦੇ ਹੋ, ਉਹਨੇ ਛੱਡ ਜਾਣਾ, ਉੱਪਰ ਆ ਜਾਣਾ ਹੈਗਾ। ਉਦੋਂ ਆਪਾਂ ਇਹਦੇ ਵਿੱਚ ਕ੍ਰਸ਼ ਕੀਤਾ ਹੋਇਆ, ਕੱਦੂਕਸ ਕੀਤਾ ਹੋਇਆ ਕੱਦੂਕਸ ਪਾ ਦਾਂਗੇ, ਜਿਹੜਾ ਆਪਾਂ ਰੱਖਿਆ ਥੋੜਾ ਜਿਹਾ। ਬਸ ਇਹ ਛੋਟਾ ਜਿਹਾ ਹੀ ਸੀਗਾ, ਇੱਕ ਛੋਟਾ ਕੱਦੂ ਸੀ। ਇਹ ਤਾਂ ਆਮ ਹੀ ਆਪਣੇ ਹਨਾ ਘਰਾਂ ਦੇ ਵਿੱਚ ਲੱਗੀਆਂ ਹੁੰਦੀਆਂ ਵੱਲਾਂ, ਉਹ ਚੋਂ ਵੀ ਆਪਾਂ ਨੂੰ ਏਡਾ ਕੁ ਮਿਲ ਜਾਂਦਾ ਹੈਗਾ। ਜੇ ਆਪਾਂ ਬਣਾਉਣਾ ਹੋਵੇ ਤਾਂ ਆਪਾਂ ਇਸ ਤਰੀਕੇ ਨਾਲ ਬਹੁਤ ਹੀ ਸੌਖੇ ਤੇ ਛੇਤੀ ਆਪਾਂ ਬਣਾ ਸਕਦੇ ਹੈਗੇ ਆ ਨਾ।
ਤੇ ਲਓ ਜੀ, ਹੁਣ ਇਹ ਪੂਰੀ ਤਰ੍ਹਾਂ ਜਿਹੜਾ ਤੇਲ ਦੇਖੋ ਚਮਕਣ ਲੱਗ ਗਿਆ ਨਾ ਉੱਪਰ, ਤੇ ਇਹਦੇ ਵਿੱਚ ਆਪਾਂ ਐਡ ਕਰਾਂਗੇ ਕੱਟੀ ਹੋਈ ਆਪਣੀ ਇਹ ਸਬਜ਼ੀ। ਥੋੜਾ ਜਿਹਾ ਆਪਾਂ ਪਾਣੀ ਪਾ ਕੇ, ਬਸ ਪਾਣੀ ਆਪਾਂ ਉਨਾ ਕੁ ਪਾਵਾਂਗੇ ਜਿਹਦੇ ਨਾਲ ਇਹਦੇ ਚ ਦੋ ਕੁ ਉਬਾਲੇ ਜਿਹੇ ਆ ਜਾਣ, ਹਨਾ, ਕਿਉਂਕਿ ਕੱਦੂ ਆ ਜਿਹੜਾ ਉਹਨੂੰ ਆਪਾਂ ਦੋ ਕੁ ਉਬਾਲੇ ਤੇ ਦਵਾਵਾਂਗੇ, ਭਾਵੇਂ ਉਹ ਕ੍ਰਸ਼ ਕੀਤਾ ਹੈਗਾ ਪਰ ਫਿਰ ਵੀ ਉਹਦਾ ਕੱਚਾਪਣ ਜਿਹੜਾ ਉਹ ਖਤਮ ਹੋ ਜਾਊਗਾ ਦੋ ਕੁ ਉਬਾਲਿਆਂ। ਦੇਖੋ, ਇਹਦਾ ਕਲਰ ਤਾਂ ਕਾਫੀ ਸੋਹਣਾ ਆ ਗਿਆ ਹਨਾ, ਰਿੱਝ ਕੇ ਇਹਦਾ ਹੋਰ ਵੀ ਸੋਹਣਾ ਕਲਰ ਬਣ ਜਾਊਗਾ। ਤੇ ਹੁਣ ਆਪਾਂ ਇਹਨੂੰ 10 ਮਿੰਟ ਲਈ ਢੱਕ ਕੇ ਰੱਖ ਦਿੰਦੇ ਹਾਂ ਹਨਾ, ਤੇ ਇਸ ਤੋਂ ਬਾਅਦ ਇਹ ਆਪਣਾ ਬਣ ਜਾਣਾ ਹੈ ਨਾ, ਪੱਕ ਜਾਣਾ ਹੈਗਾ। ਇਹਦੇ ਵਿੱਚੋਂ ਹੀ ਪਾਣੀ ਨਿਕਲ ਜਾਂਦਾ ਨਾ ਕੱਦੂ ਦੇ ਵਿੱਚੋਂ, ਤਾਂ ਜ਼ਿਆਦਾ ਪਾਣੀ ਇਸ ਕਰਕੇ ਐਡ ਨਹੀਂ ਕਰਨਾ। ਆਪਾਂ ਬਣਾ ਰਹੇ ਹੈਗੇ ਆ ਭੁਰਜੀ ਟਾਈਪ ਇੱਕ ਸਬਜ਼ੀ ਹਨਾ, ਚਾਹੇ ਉਹਨੂੰ ਕੱਦੂ ਪਨੀਰ ਦੀ ਭੁਰਜੀ ਕਹਿ ਲਓ ਤੇ ਚਾਹੇ ਕੱਦੂ ਪਨੀਰ ਦੀ ਸਬਜ਼ੀ ਕਹਿ ਲਓ। ਆਪਾਂ ਰੱਖਦੇ ਹਾਂ ਇਹਨੂੰ 5-10 ਮਿੰਟ ਲਈ, ਆਪਾਂ ਨੂੰ ਖੁਦ ਹੀ ਪਤਾ ਲੱਗ ਜਾਣਾ ਵੀ ਕਦੋਂ ਇਹ ਪੱਕ ਗਿਆ। ਇਸ ਤੋਂ ਬਾਅਦ ਆਪਾਂ ਪਨੀਰ ਐਡ ਕਰਾਂਗੇ ਇਹ 'ਚ। ਦੇਖਦੇ ਹੈਗੇ ਆ 5-7 ਮਿੰਟ ਬਾਅਦ ਕੀ ਹਾਲ ਹੈ ਆਪਣੀ ਸਬਜ਼ੀ ਦਾ। ਲਓ, ਤੁਹਾਡੇ ਸਾਹਮਣੇ ਹੈ ਜੀ ਆਪਣਾ ਕੱਦੂ ਤਾਂ ਬਿਲਕੁਲ ਬਣ ਕੇ ਰੈਡੀ ਹੈ, ਦੇਖੋ। ਤੇ ਹੁਣ ਆਪਾਂ ਇਹ ਚ ਪਾਵਾਂਗੇ, ਹੌਲੀ ਹੌਲੀ ਮਿਕਸ ਕਰਾਂਗੇ ਪਨੀਰ। ਦੇਖੋ, ਪਰ ਚੰਗੀ ਤਰ੍ਹਾਂ ਆਪਣਾ ਪਨੀਰ ਮਿਕਸ ਹੋ ਚੁੱਕਾ ਤੇ ਥੋੜਾ ਜਿਹਾ ਆਪਾਂ ਇਹ ਚ ਪਾਣੀ ਪਾਵਾਂਗੇ। ਮਿਕਸ ਕਰਤਾ ਪਾਣੀ ਵੀ ਆਪਾਂ। ਹੁਣ ਆਪਾਂ ਇਹਨੂੰ 2 ਮਿੰਟ ਲਈ, ਚਾਹੇ 5 ਮਿੰਟ ਲਈ ਵੀ ਤੁਸੀਂ ਰੱਖ ਸਕਦੇ, ਜਿੰਨਾ ਤੁਸੀਂ ਪਾਣੀ ਐਡ ਕੀਤਾ। ਇਹਨੂੰ ਬੰਦ ਕਰਕੇ ਰੱਖਾਂਗੇ, ਫਿਰ ਦੇਖਾਂਗੇ ਆਪਣੀ ਫਾਈਨਲੀ ਸਬਜ਼ੀ ਰੈਡੀ ਹੋ ਜਾਣੀ ਹੈ। ਕਲਰ ਇਹਦਾ ਬਹੁਤ ਸੋਹਣਾ। ਲਓ ਜੀ, ਹੁਣ ਆਪਾਂ ਦੇਖਦੇ ਹੈਗੇ ਆ ਆਪਣਾ ਕੱਦੂ ਪਨੀਰ ਰੈਡੀ ਹੋ ਚੁੱਕਿਆ। ਕੱਦੂ ਪਨੀਰ ਦੀ ਸਬਜ਼ੀ ਦੇਖੋ ਕਿੰਨਾ ਸੋਹਣਾ ਰੰਗ ਆਇਆ ਹੈ ਨਾ। ਲਓ ਜੀ, ਇਹ ਆਪਣੀ ਕੱਦੂ ਪਨੀਰ ਭੁਰਜੀ, ਕੱਦੂ ਪਨੀਰ ਦੀ ਸਬਜ਼ੀ ਰੈਡੀ ਹੈ। ਤੇ ਇੰਨੀ ਜ਼ਿਆਦਾ ਖਾਣ 'ਚ ਟੇਸਟੀ ਹੁੰਦੀ ਹੈ ਵੀ ਬੱਚੇ ਵੀ ਕਹਿਣਗੇ ਵੀ ਬਾਰ-ਬਾਰ ਬਣਾ ਕੇ ਦਿਓ ਹਨਾ, ਵੱਡੇ ਤਾਂ ਕਹਿਣਗੇ, ਬੱਚੇ ਅੱਜ ਕੱਲ੍ਹ ਖਾਂਦੇ ਨਹੀਂ ਨਾ ਕੱਦੂ ਘੀਆ ਤੋਰੀ, ਇਸ ਤਰੀਕੇ ਨਾਲ ਤੁਸੀਂ ਬਣਾ ਕੇ ਦਿਓ, ਦੇਖੋ ਸਾਰੇ ਜਣੇ ਇਹਨੂੰ ਬੜੇ ਹੀ ਚਾਅ ਨਾਲ ਖਾਣਗੇ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਨਾ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਨੈਕਸਟ ਟਾਈਮ ਕਿਸੇ ਨਵੀਂ ਵੀਡੀਓ ਤੇ, ਤਦ ਤੱਕ ਲਈ ਸਾਰਿਆਂ ਨੂੰ ਬਾਏ ਬਾਏ।